ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਦੋਹਿਤਾ ਬਾਣੀ ਕਾ ਬੋਹਿਤਾ। ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਗੁਰੂ ਅਮਰਦਾਸ ਜੀ ਪਲੰਘੇ ਉੱਪਰ ਲੇਟੇ ਹੋਏ ਆਰਾਮ ਕਰ ਰਹੇ ਸਨ ਕਿ ਬਾਲਕ ਅਰਜਨ ਦੇਵ ਜੀ, ਜੋ ਕਿ ਰਿਸ਼ਤੇ ਦੇ ਵਿੱਚ ਉਹਨਾਂ ਦਾ ਦੋਹਿਤਾ ਲੱਗਦਾ ਸੀ, ਆ ਕੇ ਉਹਨਾਂ ਦੇ ਪਲੰਘ ਨੂੰ ਹਿਲਾਉਣ ਲੱਗ ਪਿਆ। ਪਲੰਘ ਹਿੱਲਣ ਦੇ ਨਾਲ ਗੁਰੂ ਸਾਹਿਬ ਜੀ ਦੀ ਅੱਖ ਖੁੱਲ੍ਹ ਗਈ ਤੇ ਉਹਨਾਂ ਨੇ ਲੰਮੇ ਪਿਆਂ ਹੀ ਆਵਾਜ਼ ਮਾਰ ਕੇ ਕਿਹਾ, "ਕੌਣ ਹੈ?" ਕੋਲ ਹੀ ਕੰਮਕਾਰ ਦੇ ਵਿੱਚ ਰੁੱਝੇ ਹੋਏ ਬੀਬੀ ਭਾਨੀ ਜੀ ਨੇ ਅੱਗੋਂ ਜਵਾਬ ਦਿੱਤਾ, "ਪਿਤਾ ਜੀ, ਤੁਹਾਡਾ ਦੋਹਿਤਾ ਹੈ।" ਇਹ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾ ਪਏ ਤੇ ਨਾਲ ਹੀ ਬਚਨ ਕੀਤਾ, "ਦੋਹਿਤਾ ਬਾਣੀ ਕਾ ਬੋਹਿਤਾ।" ਇਹ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨ ਸਨ ਕਿ ਇਹ ਗੁਰਤਾ ਗੱਦੀ ਦਾ ਵਾਰਸ ਬਣੇਗਾ ਅਤੇ ਬਾਣੀ ਦਾ ਜਹਾਜ਼ ਹੋਏਗਾ, ਭਾਵ ਭਾਰੀ ਮਾਤਰਾ ਵਿੱਚ ਧੁਰ ਕੀ ਬਾਣੀ ਉਚਾਰਨ ਕਰੇਗਾ। ਪਰ ਗੁਰੂ ਸਾਹਿਬ ਜੀ ਨੇ ਨਾਲ ਹੀ ਫਰਮਾਇਆ, "ਪੁੱਤਰ ਜੀ, ਤੁਹਾਡਾ ਅਜੇ ਇਸ ਪਲੰਘੇ ਉੱਤੇ ਬੈਠਣ ਦਾ ਸਮਾਂ ਨਹੀਂ ਆਇਆ," ਕਿਉਂਕਿ ਬਾਲ ਅਰਜਨ ਦੇਵ ਜੀ ਪਲੰਘੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਤੁਸੀਂ ਇਸ ਪਲੰਘੇ ਉੱਤੇ ਬੈਠੋਗੇ ਤਾਂ ਜ਼ਰੂਰ, ਭਾਵ ਇਸ ਗੱਦੀ ਦੇ ਵਾਰਸ ਜ਼ਰੂਰ ਬਣੋਗੇ, ਪਰ ਅਜੇ ਉਹ ਸਮਾਂ ਨਹੀਂ ਆਇਆ। ਸੋ ਸਮੇਂ ਅਨੁਸਾਰ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨਾਂ ਅਨੁਸਾਰ ਪੰਜਵੇਂ ਗੁਰੂ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਉੱਤੇ ਵਿਰਾਜਮਾਨ ਹੋਏ ਅਤੇ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਦਾ ਮਹਾਨ ਕਾਰਜ ਕੀਤਾ ਅਤੇ ਗੁਰੂ ਅਰਜਨ ਦੇਵ ਜੀ ਨੇ ਜੋ ਪਾਵਨ ਬਾਣੀ ਉਚਾਰਨ ਕੀਤੀ, ਗਿਣਤੀ ਪੱਖੋਂ ਉਹ ਬਾਕੀ ਹੋਰ ਸਾਰੇ ਬਾਣੀਕਾਰਾਂ ਨਾਲੋਂ ਵੱਧ ਮਾਤਰਾ ਵਿੱਚ ਹੈ। ਸੋ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨ ਦੋਹਿਤਾ ਬਾਣੀ ਕਾ ਬੋਹਿਤਾ ਪੂਰੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਦੋਹਿਤਾ ਬਾਣੀ ਕਾ ਬੋਹਿਤਾ। ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਗੁਰੂ ਅਮਰਦਾਸ ਜੀ ਪਲੰਘੇ ਉੱਪਰ ਲੇਟੇ ਹੋਏ ਆਰਾਮ ਕਰ ਰਹੇ ਸਨ ਕਿ ਬਾਲਕ ਅਰਜਨ ਦੇਵ ਜੀ, ਜੋ ਕਿ ਰਿਸ਼ਤੇ ਦੇ ਵਿੱਚ ਉਹਨਾਂ ਦਾ ਦੋਹਿਤਾ ਲੱਗਦਾ ਸੀ, ਆ ਕੇ ਉਹਨਾਂ ਦੇ ਪਲੰਘ ਨੂੰ ਹਿਲਾਉਣ ਲੱਗ ਪਿਆ। ਪਲੰਘ ਹਿੱਲਣ ਦੇ ਨਾਲ ਗੁਰੂ ਸਾਹਿਬ ਜੀ ਦੀ ਅੱਖ ਖੁੱਲ੍ਹ ਗਈ ਤੇ ਉਹਨਾਂ ਨੇ ਲੰਮੇ ਪਿਆਂ ਹੀ ਆਵਾਜ਼ ਮਾਰ ਕੇ ਕਿਹਾ, "ਕੌਣ ਹੈ?" ਕੋਲ ਹੀ ਕੰਮਕਾਰ ਦੇ ਵਿੱਚ ਰੁੱਝੇ ਹੋਏ ਬੀਬੀ ਭਾਨੀ ਜੀ ਨੇ ਅੱਗੋਂ ਜਵਾਬ ਦਿੱਤਾ, "ਪਿਤਾ ਜੀ, ਤੁਹਾਡਾ ਦੋਹਿਤਾ ਹੈ।" ਇਹ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾ ਪਏ ਤੇ ਨਾਲ ਹੀ ਬਚਨ ਕੀਤਾ, "ਦੋਹਿਤਾ ਬਾਣੀ ਕਾ ਬੋਹਿਤਾ।" ਇਹ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨ ਸਨ ਕਿ ਇਹ ਗੁਰਤਾ ਗੱਦੀ ਦਾ ਵਾਰਸ ਬਣੇਗਾ ਅਤੇ ਬਾਣੀ ਦਾ ਜਹਾਜ਼ ਹੋਏਗਾ, ਭਾਵ ਭਾਰੀ ਮਾਤਰਾ ਵਿੱਚ ਧੁਰ ਕੀ ਬਾਣੀ ਉਚਾਰਨ ਕਰੇਗਾ। ਪਰ ਗੁਰੂ ਸਾਹਿਬ ਜੀ ਨੇ ਨਾਲ ਹੀ ਫਰਮਾਇਆ, "ਪੁੱਤਰ ਜੀ, ਤੁਹਾਡਾ ਅਜੇ ਇਸ ਪਲੰਘੇ ਉੱਤੇ ਬੈਠਣ ਦਾ ਸਮਾਂ ਨਹੀਂ ਆਇਆ," ਕਿਉਂਕਿ ਬਾਲ ਅਰਜਨ ਦੇਵ ਜੀ ਪਲੰਘੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਤੁਸੀਂ ਇਸ ਪਲੰਘੇ ਉੱਤੇ ਬੈਠੋਗੇ ਤਾਂ ਜ਼ਰੂਰ, ਭਾਵ ਇਸ ਗੱਦੀ ਦੇ ਵਾਰਸ ਜ਼ਰੂਰ ਬਣੋਗੇ, ਪਰ ਅਜੇ ਉਹ ਸਮਾਂ ਨਹੀਂ ਆਇਆ। ਸੋ ਸਮੇਂ ਅਨੁਸਾਰ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨਾਂ ਅਨੁਸਾਰ ਪੰਜਵੇਂ ਗੁਰੂ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਉੱਤੇ ਵਿਰਾਜਮਾਨ ਹੋਏ ਅਤੇ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਦਾ ਮਹਾਨ ਕਾਰਜ ਕੀਤਾ ਅਤੇ ਗੁਰੂ ਅਰਜਨ ਦੇਵ ਜੀ ਨੇ ਜੋ ਪਾਵਨ ਬਾਣੀ ਉਚਾਰਨ ਕੀਤੀ, ਗਿਣਤੀ ਪੱਖੋਂ ਉਹ ਬਾਕੀ ਹੋਰ ਸਾਰੇ ਬਾਣੀਕਾਰਾਂ ਨਾਲੋਂ ਵੱਧ ਮਾਤਰਾ ਵਿੱਚ ਹੈ। ਸੋ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਦੇ ਭਵਿੱਖਤ ਬਚਨ ਦੋਹਿਤਾ ਬਾਣੀ ਕਾ ਬੋਹਿਤਾ ਪੂਰੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।